ਦੇਖੋ, ਪੰਜਾਬ ਜਾਣਦਾ ਗਾ ਕਿ Congress ਪਾਰਟੀ ਪੰਜਾਬ ਲਈ ਨਹੀਂ ਲੜਦੀ, ਉਹ ਅਹੁਦਿਆਂ ਲਈ ਲੜਦੀ ਆ, ਸੱਤਾ ਲਈ ਲੜਦੀ ਆ। ਉਹ ਤਾਂ ਫੋਟੋਆਂ ਤੱਕ ਲੜਦੇ ਨੇ ਕਿ ਤੇਰੀ ਫੋਟੋ, ਮੇਰੀ ਫੋਟੋ। ਜਿਹੜੇ ਫੋਟੋਆਂ ਲਈ ਲੜਦੇ ਨੇਗੇ ਕਿ ਮੈਂ ਵੱਡਾ, ਤੂੰ ਵੱਡਾ, ਉਹਨਾਂ ਨੇ ਪੰਜਾਬ ਲਈ ਕੀ ਲੜਨਾ ਗਾ? ਉਹ ਪੰਜਾਬ ਲਈ ਕੀ ਕਰਨਗੇ? ਸੋ ਉਹ ਤਾਂ ਹਉਮੈ ਦੇ ਭਰੇ ਹੋਏ ਨੇ। ਜਿਹੜੇ ਹਉਮੈ ਦੇ ਭਰੇ ਹੋਏ ਲੋਕ ਨੇਗੇ, ਸੋ ਲੁਧਿਆਣਾ ਦੇ ਲੋਕ ਉਹਨਾਂ ਨੂੰ ਸਬਕ ਸਿਖਾਉਣਗੇ। ਸੋ ਆਮ ਆਦਮੀ ਪਾਰਟੀ ਜਿਹੜੀ ਹੈ ਵੱਡੀ ਜਿੱਤ ਪ੍ਰਾਪਤ।
Prabhbir Singh Brar ਅੱਜ PUNSUP ਦਾ ਅਹੁਦਾ ਸਾਂਭਦੇ ਹੋਏ ਨਜ਼ਰ ਆਏ, ਜਿਨ੍ਹਾਂ ਦਾ ਅਹੁਦਾ ਸੰਭਾਲਣ ਦੇ ਲਈ ਅੱਜ Harpal Singh Cheema, ਵਿੱਤ ਮੰਤਰੀ ਪੰਜਾਬ, ਪਹੁੰਚਦੇ ਹੋਏ ਨਜ਼ਰ ਆਏ। ਚੀਮਾ ਸਾਹਿਬ, ਅੱਜ ਬਰਾੜ ਸਾਹਿਬ ਨੂੰ ਅਹੁਦਾ ਸੰਭਾਲਿਆ, ਕਿਵੇਂ ਦੇਖਦੇ ਹੋ? ਕੀ ਕੁਝ ਇੰਸਟਰਕਸ਼ਨ ਅੱਜ ਉਹਨਾਂ ਨੂੰ ਦਿੱਤੀਆਂ ਗਈਆਂ?
ਸਭ ਤੋਂ ਪਹਿਲਾਂ Prabhbir Singh Brar ਜੀ ਨੂੰ ਬਹੁਤ-ਬਹੁਤ ਮੁਬਾਰਕਬਾਦ। ਇੱਥੋਂ ਪਤਾ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਆਪਣੇ ਵਲੰਟੀਅਰਾਂ ਨੂੰ, ਆਪਣੇ ਪੁਰਾਣੇ ਸਾਥੀਆਂ ਨੂੰ ਲਗਾਤਾਰ ਮਾਨ ਸਨਮਾਨ ਦੇ ਰਹੀ ਆ ਔਰ ਇਸ ਵਾਰ ਕਾਫੀ ਸਾਰੇ ਨਵੇਂ ਜਿਹੜੇ ਚੇਅਰਮੈਨ ਲੱਗੇ ਨੇਗੇ, ਕਾਫੀ ਸਾਰਿਆਂ ਦੇ ਤਬਾਦਲੇ ਹੋਏ ਨੇਗੇ, ਉਹਨਾਂ ਨੂੰ ਹੋਰ ਡਿਊਟੀਆਂ ਅਸਾਈਨ ਕੀਤੀਆਂ ਜਾ ਰਹੀਆਂ ਨੇਗੀਆਂ। ਇਹ ਡਿਊਟੀਆਂ ਜਿਨ੍ਹਾਂ ਨੂੰ ਮਿਲੀਆਂ ਨੇ, ਸੋ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਬਿਲਕੁਲ ਪਾਰਟੀ ਜਿਹੜੀ ਆ ਹਰ ਰੈਂਕ ਐਂਡ ਫਾਈਲ ਦੇ ਉੱਤੇ ਹਰ ਇੱਕ ਵਿਅਕਤੀ ਦਾ ਜਿਹੜਾ ਪਾਰਟੀ ਲਈ ਕੰਮ ਕਰਦਾ, ਉਹਦਾ ਕੋਈ ਨਾ ਕੋਈ ਮਾਨ ਸਨਮਾਨ ਜ਼ਰੂਰ ਹੁੰਦਾ ਹੈ।
ਐਸਐਸਪੀ ਸਾਹਿਬ ਦੇ ਉੱਤੇ ਕਾਰਵਾਈ ਕੀਤੀ ਗਈ ਹੈ, ਕਿਸ ਕਿਸ ਤਰ੍ਹਾਂ ਦੇਖਦੇ ਹੋ ਉਸ ਕਾਰਵਾਈ ਨੂੰ?
ਦੇਖੋ, ਥੋੜ੍ਹੇ ਦਿਨ ਪਹਿਲਾਂ ਇਹ ਮਾਮਲਾ ਸਾਹਮਣੇ ਆਇਆ ਸੀ ਕਿ ਇੱਕ ਬੱਚਾ ਜਿਹੜਾ ਜਿਹਦੇ ਮੋਬਾਈਲ ਦੇ ਉੱਤੇ ਸ਼ਾਇਦ ਕੋਈ ਇਤਰਾਜ਼ਯੋਗ ਵੀਡੀਓ ਆਈ ਸੀ, ਉਹਨੂੰ ਲੈ ਕੇ ਉਹਦੀ ਜਾਂਚ ਹੋਈ। ਸੋ ਜ਼ਿਆਦਾ ਕੋਈ ਉਹ ਜਿਹੜੀ ਵੀਡੀਓ ਸੀ ਕੋਈ ਜ਼ਿਆਦਾ ਸੈਂਸਿਟਿਵ ਨਹੀਂ ਸੀ, ਨਾਨ ਸੈਂਸਿਟਿਵ ਸੀ, ਪਰ ਲੇਕਿਨ ਫਿਰ ਵੀ ਉੱਥੇ ਦੀ ਪੁਲਿਸ, ਜਿਹੜਾ ਸਾਈਬਰ ਕ੍ਰਾਈਮ ਸੈੱਲ ਦਾ ਐਸਐਚਓ ਸੀ, ਉਹਦੇ ਅਧਿਕਾਰੀ ਸੀ, ਉਹਨੂੰ ਬਲੈਕਮੇਲ ਕਰਦੇ ਸੀ, ਉਸ ਫੈਮਿਲੀ ਨੂੰ ਬਲੈਕਮੇਲ ਕਰਦੇ ਸੀ। ਉਹ ਸ਼ਿਕਾਇਤ ਜਦੋਂ ਮਾਨਯੋਗ ਸੀਐਮ ਸਾਹਿਬ ਕੋਲੇ ਪਹੁੰਚੀ ਤਾਂ ਉਸ ਸਮੇਂ ਉਹਨਾਂ ਦੇ ਖਿਲਾਫ ਜਿਹੜੀ ਆ ਵਿਜੀਲੈਂਸ ਦੀ ਕਾਰਵਾਈ ਵੀ ਹੋਈ, ਉਹਨਾਂ ਨੂੰ ਫੜਿਆ ਵੀ ਗਿਆ। ਔਰ ਦੂਸਰਾ ਇਹ ਵੀ ਸਾਹਮਣੇ ਪਹੁੰਚਿਆ ਸੀਗਾ ਕਿ ਜਿਹੜਾ ਸੰਬੰਧਿਤ ਜ਼ਿਲ੍ਹੇ ਦਾ ਐਸਐਸਪੀ ਆ, ਉਹ ਵੀ ਕੋਈ ਕਾਰਵਾਈ ਨਹੀਂ ਕਰ ਰਿਹਾ ਸੀ, ਉਹ ਵੀ ਸੁਣਵਾਈ ਨਹੀਂ ਕਰ ਰਿਹਾ ਸੀਗਾ। ਸੋ ਇਸੇ ਗੱਲ ਕਰਕੇ ਉਹਨਾਂ ਨੂੰ ਵੀ ਜਿਹੜਾ ਹੈਗਾ ਤੁਰੰਤ ਪ੍ਰਭਾਵ ਸਸਪੈਂਡ ਕੀਤਾ ਗਿਆ।
ਸਰ, ਡੈਪੂਟੇਸ਼ਨ ਦਾ ਮਾਮਲਾ ਕਿਤੇ ਨਾ ਕਿਤੇ ਬੀਤੀ ਕੱਲ੍ਹ ਉੱਭਰ ਕੇ ਸਾਹਮਣੇ ਆਇਆ, ਕਿਵੇਂ ਦੇਖਦੇ ਹੋ? ਲਗਾਤਾਰ ਪੰਜਾਬ ਦੇ ਉੱਤੇ ਡਾਕੇ ਜਿਹੜੇ ਮਾਰਦੇ ਹੋਏ ਨਜ਼ਰ ਆ ਰਹੀ ਸੈਂਟਰ ਸਰਕਾਰ।
ਭਾਰਤੀ ਜਨਤਾ ਪਾਰਟੀ ਦੀ ਮਾਨਸਿਕਤਾ ਜਿਹੜੀ ਆ ਉਹ ਪੰਜਾਬ ਦੇ ਖਿਲਾਫ ਆ, ਪੰਜਾਬੀਆਂ ਦੇ ਖਿਲਾਫ ਆ। ਕਦੇ ਪਾਣੀ ਤੇ ਡਾਕਾ, ਕਦੇ ਅਧਿਕਾਰਾਂ ਦਾ ਕੱਟ ਕਰ ਦੇਣਾ, ਕਦੇ ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਅਧਿਕਾਰਾਂ ਦਾ ਖਾਤਮਾ ਕਰ ਦੇਣਾ, ਹੁਣ ਟੀਚਰਾਂ ਦੇ ਵਿੱਚ ਮਾਮਲੇ 'ਚ ਸਾਹਮਣੇ ਆਈ ਆ। ਸੋ ਇੱਥੋਂ ਪਤਾ ਲੱਗਦਾ ਗਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬੀਆਂ ਨੂੰ ਜਿਹੜੀ ਆ ਨਫ਼ਰਤ ਕਰਦੀ ਆ ਔਰ ਪੰਜਾਬ ਦੇ ਲੋਕ ਬੜੇ ਸੂਰਵੀਰ ਨੇ, ਬੜੇ ਯੋਧੇ ਨੇ ਔਰ ਦੇਸ਼ ਦੇ ਲਈ ਬਹੁਤ ਸਾਰੀਆਂ ਲੜਾਈਆਂ ਪੰਜਾਬ ਨੇ ਲੜੀਆਂ ਨੇ, ਬਹੁਤ ਸਾਰੀਆਂ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ ਨੇ। ਤਾਂ ਮੈਂ ਸਮਝਦਾ ਗਾ ਆਉਣ ਵਾਲੇ ਸਮੇਂ 'ਚ ਇੱਕ ਵੱਡਾ ਸਬਕ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੂੰ ਲੋਕ ਪੰਜਾਬ ਦੇ ਸਿਖਾਉਣਗੇ।
ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਬਤੌਰ ਉਹਨਾਂ ਦੀ ਬਰਸੀ ਦੇ ਉੱਤੇ ਐਲਾਨ ਕਰਦੇ ਨੇ ਕਿ ਮੈਂ ਟਿਕਟ ਲੈ ਕੇ ਚੋਣ ਲੜਾਂਗਾ।
ਦੇਖੋ, ਲੋਕਤੰਤਰ ਦੇ ਅੰਦਰ ਹਰ ਇੱਕ ਵਿਅਕਤੀ ਨੂੰ ਅਧਿਕਾਰ ਹੁੰਦਾ ਗਾ ਕਿ ਇਲੈਕਸ਼ਨ ਲੜਨ ਦਾ, ਤਾਂ ਮੈਂ ਤਾਂ ਉਹਨਾਂ ਦਾ ਸਵਾਗਤ ਹੀ ਕਰਦਾ ਗਾ ਕਿ ਇਲੈਕਸ਼ਨ ਲੜਨ। ਇਹ ਉਹਨਾਂ ਦੀ ਪਾਰਟੀ ਨੇ ਦੇਖਣਾ, Congress ਪਾਰਟੀ ਨੇ, ਕਿ ਉਹਨਾਂ ਨੂੰ ਟਿਕਟ ਦਿੰਦੀ ਆ ਜਾਂ ਕੀ ਕਰਦੀ ਹੈ, ਤਾਂ ਉਹਨਾਂ ਨੇ ਦੇਖਣਾ ਗਾ। ਪਰ ਮੈਂ ਸਮਝਦਾ ਕੋਈ ਵੀ ਵਿਅਕਤੀ ਜਿਹੜਾ ਲੋਕਤੰਤਰ ਅੰਦਰ ਆਪਣੀ ਇਲੈਕਸ਼ਨ ਲੜਨ ਦਾ ਹੱਕ ਤੇ ਅਧਿਕਾਰ ਰੱਖਦਾ ਗਾ।
ਜੇਕਰ ਲੁਧਿਆਣਾ ਦੀ ਗੱਲ ਕੀਤੀ ਜਾਵੇ, ਲੁਧਿਆਣਾ ਦੇ ਵਿੱਚ ਇਲੈਕਸ਼ਨ ਹੋਣੇ ਨੇ, ਤਾਂ ਉਹਦੇ ਵਿੱਚ ਜਿਹੜੇ ਉਹਨਾਂ ਦੇ ਪ੍ਰਧਾਨ ਨੇ ਪੰਜਾਬ ਦੇ, ਉਹਨਾਂ ਦੀ ਫੋਟੋ ਨਹੀਂ ਹੈ ਤੇ ਪ੍ਰਤਾਪ ਸਿੰਘ ਬਾਜਵਾ ਦੀ ਫੋਟੋ ਨਹੀਂ ਹੈ।
ਦੇਖੋ, ਪੰਜਾਬ ਜਾਣਦਾ ਗਾ ਕਿ Congress ਪਾਰਟੀ ਪੰਜਾਬ ਲਈ ਨਹੀਂ ਲੜਦੀ, ਉਹ ਅਹੁਦਿਆਂ ਲਈ ਲੜਦੀ ਆ, ਸੱਤਾ ਲਈ ਲੜਦੀ ਆ। ਇਸੇ ਗੱਲ ਕਰਕੇ ਲੁਧਿਆਣੇ ਦੇ ਲੋਕ ਜਿਹੜੇ ਨੇ ਕਿ ਉਹ Congress ਪਾਰਟੀ ਨੂੰ ਸਭ ਕੁਝ ਸਿਖਾਉਣਗੇ। ਉਹ ਤਾਂ ਫੋਟੋਆਂ ਤੱਕ ਲੜਦੇ ਨੇ ਕਿ ਤੇਰੀ ਫੋਟੋ, ਮੇਰੀ ਫੋਟੋ। ਜਿਹੜੇ ਫੋਟੋਆਂ ਲਈ ਲੜਦੇ ਨੇਗੇ ਕਿ ਮੈਂ ਵੱਡਾ, ਤੂੰ ਵੱਡਾ, ਉਹਨਾਂ ਨੇ ਪੰਜਾਬ ਲਈ ਕੀ ਲੜਨਾਗਾ? ਉਹ ਪੰਜਾਬ ਲਈ ਕੀ ਕਰਨਗੇ? ਸੋ ਉਹ ਤਾਂ ਹਉਮੈ ਦੇ ਭਰੇ ਹੋਏ ਨੇ, ਜਿਹੜੇ ਹਉਮੈ ਦੇ ਭਰੇ ਹੋਏ ਲੋਕ ਨੇਗੇ। ਸੋ ਲੁਧਿਆਣਾ ਦੇ ਲੋਕ ਉਹਨਾਂ ਨੂੰ ਸਭ ਕੁਝ ਸਿਖਾਉਣਗੇ। ਸੋ ਆਮ ਆਦਮੀ ਪਾਰਟੀ ਜਿਹੜੀ ਹੈ ਵੱਡੀ ਜਿੱਤ ਪ੍ਰਾਪਤ ਕਰੂਗੀ।
ਤੇ ਬਿਲਕੁਲ, ਜੇਕਰ Harpal Singh Cheema ਦੀ ਗੱਲ ਕਰੀਏ, ਲੁਧਿਆਣਾ ਦੇ ਵਿੱਚ ਜਦੋਂ ਕਿ ਇਲੈਕਸ਼ਨ ਹੁੰਦੇ ਹੁੰਦੇ ਹੋਏ ਨਜ਼ਰ ਆ ਰਹੇ ਨੇ, ਤਾਂ ਉਹਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਜ਼ਰੂਰ ਉੱਥੇ ਜਿੱਤ ਦਾ ਝੰਡਾ ਗੱਡਦੀ ਹੋਈ ਨਜ਼ਰ ਆਏਗੀ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਤਾਂਸ਼ੂ ਸ਼ਰਮਾ ਦੇ ਨਾਲ ਸੰਦੀਪ ਸਿੰਘ, Ajit Web TV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।